ਥਾਣਾ ਗੜਸ਼ੰਕਰ ਪੁਲਿਸ ਨੇ ਪਿੰਡ ਮੋਲਾ ਵਾਹਿਦਪੁਰ ਦੀਆਂ ਇੱਕ ਘਰ ਦੇ ਵਿੱਚੋਂ ਗਾਇਬ ਹੋਈਆਂ ਬਾਰਾਂ ਸਾਲ ਦੀਆਂ ਦੋ ਲੜਕੀਆਂ ਨੂੰ ਮਹਿਜ਼ ਕੁਝ ਸਮੇਂ ਦੇ ਅੰਦਰ ਲੱਭਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਗੜਸ਼ੰਕਰ ਤੋਂ ਏਐਸਆਈ ਮਹਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਰਦਿਆਲ ਕੁਮਾਰ ਪੁੱਤਰ ਗੁਰਬਖਸ਼ ਰਾਮ ਪਿੰਡ ਮੋਲਾ ਵਾਹਿਦਪੁਰ ਨੇ ਥਾਣਾ ਗੜਸ਼ੰਕਰ ਵਿਖੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੀ ਬੇਟੀ ਅਤੇ ਭਾਣਜੀ ਘਰੋਂ ਸਮਾਨ ਲੈਣ ਦੇ ਲਈ ਦੁਕਾਨ ਤੇ ਗਈਆਂ ਸਨ, ਪਰੰਤੂ ਘਰੋਂ ਜਾਣ ਤੋਂ ਬਾਅਦ ਉਹ ਵਾਪਸ ਘਰ ਨਹੀਂ ਪਰਤੀਆਂ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤ ਮਿਲਣ ਤੋਂ ਤੁਰੰਤ ਬਾਅਦ ਫੋਨ ਦੀ ਲੋਕੇਸ਼ਨ ਦੇ ਜ਼ਰੀਏ ਦੋਨਾਂ ਲੜਕੀਆਂ ਨੂੰ ਮੁਕੇਰੀਆਂ ਤੋਂ ਲੱਭ ਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਮੌਕੇ ਪਰਿਵਾਰ ਵੱਲੋਂ ਪੁਲਿਸ ਦਾ ਧੰਨਵਾਦ ਕੀਤਾ ਗਿਆ ਹੈ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੇਰਾ ਨਾਮ ਗੁਰਦਿਆਲ ਕੁਮਾਰ ਹੈ ਜੀ ਅਤੇ ਮੈਂ ਮੇਰੀਆਂ ਦੋ ਦੋਨੋਂ ਬੇਟੀਆਂ, ਇੱਕ ਬੇਟੀ ਇੱਕ ਭਾਣਜੀ। ਸਰ, ਉਹ ਦੁਕਾਨ ਤੋਂ ਸੌਦਾ ਲੈਣ ਗਈਆਂ ਸੀ, ਲੇਕਿਨ ਸੌਦਾ ਲੈਣ ਤੋਂ ਬਾਅਦ ਘਰ ਵਾਪਸ ਨਹੀਂ ਆਈਆਂ ਜੀ। ਅਚਨਚੇਤ ਉਹ ਚਲੇ ਗਈਆਂ ਜੀ ਬਿਨਾਂ ਦੱਸੇ ਘਰ ਤੋਂ। ਅਤੇ ਉਸ ਤੋਂ ਬਾਅਦ ਅਸੀਂ ਥੋੜ੍ਹੀ ਭਾਲ ਕਰਨ ਤੋਂ ਬਾਅਦ ਪੁਲਿਸ ਥਾਣੇ ਆਪਣੇ ਇਤਲਾਹ ਦਿੱਤੀ ਜੀ। ਥਾਣਾ ਇੰਚਾਰਜ ਸਾਹਿਬ ਨੇ ਸਾਡੀ ਗੱਲ ਸੁਣ ਕੇ ਜੀ ਉਸੇ ਵੇਲੇ ਐਕਸ਼ਨ 'ਚ ਗੱਲ ਲਈ ਅਤੇ ਸਰ ਉਹਨਾਂ ਨੂੰ ਬੇਨਤੀ ਕੀਤੀ ਅਤੇ ਇਹਨਾਂ ਨੇ ਵੀ ਸਾਡੇ ਨਾਲ ਜਾ ਕੇ ਸਾਡੀ ਲੜਕੀਆਂ ਦੀ ਭਾਲ ਕੀਤੀ, ਲੋਕੇਸ਼ਨ ਦੇਖ ਕੇ ਅਤੇ ਉਹਨਾਂ ਨੂੰ ਇੱਕਦਮ ਮਤਲਬ ਕੈਚ ਕਰ ਲਿਆ ਜੀ ਇਹਨਾਂ ਨੇ। ਹਾਂਜੀ, ਮੈਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਆਪਣੇ ਗੜ੍ਹਸ਼ੰਕਰ ਥਾਣਾ ਪੁਲਿਸ ਦਾ ਜੀ, ਐਚ ਐਸ ਸਾਹਿਬ ਦਾ ਜੀ, ਸਾਡੇ ਮੁਖੀ ਥਾਣਾ ਮੁਖੀ ਸਰ ਜੀ ਔਰ ਸਾਡੇ ਮੁਨਸ਼ੀ ਸਾਹਿਬ ਜੀ ਸਰ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਕਿ ਮੇਰੇ ਬੱਚਿਆਂ ਨੂੰ ਲੱਭਿਆ ਔਰ ਹੈਂਡ ਓਵਰ ਕੀਤਾ ਜੀ ਮੈਨੂੰ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦਾ। ਧੰਨਵਾਦ। ਹੋਰ ਕੁਛ?
ਹਾਂ, ਅੱਜ ਸਾਨੂੰ ਤਕਰੀਬਨ ਛੇ ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਗੁਰਦਿਆਲ ਕੁਮਾਰ ਪੁੱਤਰ ਗੁਰਬਖਸ਼ ਰਾਮ ਵਾਸੀ ਮੌਲਾਬਾਦਪੁਰ ਤੋਂ ਕਿ ਉਹਨਾਂ ਦੀ ਬੇਟੀ ਅਤੇ ਪਲੱਸ ਉਹਨਾਂ ਦੀ ਭਾਣਜੀ ਉਹਨਾਂ ਕੋਲ ਜਿਹੜੀ ਛੁੱਟੀਆਂ ਕੱਟਣ ਆਈ ਸੀਗੀ, ਉਮਰ ਕਰੀਬ ਬਾਰਾਂ ਤੇਰਾਂ ਸਾਲ ਹੈਗੀਆਂ, ਅਤੇ ਉਹ ਦੁਕਾਨ 'ਤੇ ਸੌਦਾ ਲੈਣ ਗਈਆਂ ਸੀ ਅਤੇ ਉਹ ਵਾਪਸ ਨਹੀਂ ਆਈਆਂ ਅਤੇ ਔਰ ਜਾਂਦੀਆਂ ਹੋਈਆਂ ਲੜਕੀਆਂ ਕੋਲ ਇੱਕ ਮੋਬਾਇਲ ਵੀ ਪਤਾ ਲੱਗਾ ਸੀ। ਅਸੀਂ ਫਿਰ ਤੁਰੰਤ ਉਸੇ ਟਾਈਮ 'ਤੇ ਮੋਬਾਇਲ ਦੀ ਲੋਕੇਸ਼ਨ ਪਤਾ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਲੋਕੇਸ਼ਨ ਮੁਕੇਰੀਆਂ ਆਉਂਦੀ ਸੀ, ਅਸੀਂ ਮੁਕੇਰੀਆਂ ਤੋਂ ਉਹਨਾਂ ਨੂੰ ਜਿਹੜਾ ਰਿਕਵਰ ਕਰਕੇ ਅੱਜ ਉਹਨਾਂ ਦੇ ਜਿਹੜੇ ਵਾਰਸਾਂ ਦੇ ਹਵਾਲੇ ਜਿਹੜੀ ਹੈਗੀ ਇਹਨਾਂ ਦੇ ਪੇਰੈਂਟਸ ਦੇ ਕਰ ਦਿੱਤਾ ਜੀ।
ਸਰ, ਪੁਲਿਸ ਵੱਲੋਂ ਕਿੰਨੇ ਟਾਈਮ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਜੀ?
ਇਹ ਜਿਸ ਵੇਲੇ ਸਾਨੂੰ ਇਨਫੋਰਮੇਸ਼ਨ ਮਿਸੀ ਮਿਲੀ ਹੈ ਉਸੇ ਟਾਈਮ ਤੁਰੰਤ ਅਸੀਂ ਜਿਹੜੀ ਉਹਦੀ ਲੋਕੇਸ਼ਨ ਲਈ, ਲੋਕੇਸ਼ਨ ਉਹਨਾਂ ਦੀ ਪਹਿਲਾਂ ਹੁਸ਼ਿਆਰਪੁਰ ਆਈ ਸੀਗੀ ਔਰ ਉਹ ਤੋਂ ਬਾਅਦ ਸੈਕਿੰਡ ਲੋਕੇਸ਼ਨ ਉਹਨਾਂ ਦੀ ਮੁਕੇਰੀਆਂ ਆਈ। ਅਸੀਂ ਮੁਕੇਰੀਆਂ ਉਸੇ ਟਾਈਮ ਮੌਕੇ 'ਤੇ ਪੁੱਜ ਗਏ। ਤਕਰੀਬਨ ਦੋ ਘੰਟੇ ਦੇ ਵਿੱਚ ਵਿੱਚ ਅਸੀਂ ਲੜਕੀਆਂ ਨੂੰ ਜਿਹੜਾ ਹੈਗਾ ਰਿਕਵਰ ਕਰਕੇ ਔਰ ਇਹਦੇ ਜਿਹੜੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ।
ਇਹ ਬੱਚੇ ਆਪਣੀ ਮਰਜ਼ੀ ਨਾਲ ਗਏ ਸੀ ਜਾਂ ਕੋਈ ਲੈ ਗਿਆ ਸੀ ਉਹਨਾਂ ਨੂੰ?
ਹਾਂਜੀ, ਬੱਚਿਆਂ ਤੋਂ ਜਿਹੜੀ ਹੈਗੀ ਹੈ ਪਿਆਰ ਨਾਲ ਪੁੱਛਗਿੱਛ ਕੀਤੀ ਗਈ ਹੈ। ਬੱਚਿਆਂ ਨੇ ਦੱਸਿਆ ਕਿ ਸਾਡਾ ਦਿਲ ਕਰਦਾ ਸੀਗਾ ਵੀ ਅਸੀਂ ਕਿਤੇ ਘੁੰਮ ਕੇ ਆਈਏ ਅਸੀਂ ਘੁੰਮਣਾ ਚਾਹੁੰਦੀਆਂ ਸੀ ਕਿਤੇ। ਅਸੀਂ ਉਸ ਮਨ ਦੇ ਜਿਹੜੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਜਿਹੜੀ ਘਰੋਂ ਨਿਕਲੀਆਂ ਸੀ, ਸਾਨੂੰ ਨਹੀਂ ਸੀ ਪਤਾ ਹੈਗਾ ਕਿ ਆਪਾਂ ਐਡੀ ਦੂਰ ਚਲੇ ਜਾਣਾ। ਉਹੀ ਦੋ ਸੌ ਰੁਪਇਆ ਇਹਨਾਂ ਕੋਲ ਕਿਰਾਇਆ ਸੀਗਾ, ਉਸੇ ਕਿਰਾਏ ਨਾਲ ਜਿਹੜੀ ਇਹ ਮੁਕੇਰੀਆਂ ਪਹੁੰਚ ਗਈਆਂ ਸੀ।
ਇੱਥੋਂ ਗੜ੍ਹਸ਼ੰਕਰ ਤੋਂ ਮੁਕੇਰੀਆਂ ਕਿਸ ਤਰ੍ਹਾਂ ਗਏ?
ਗੜ੍ਹਸ਼ੰਕਰ ਤੋਂ ਬਾਈ ਬੱਸ ਗਈਆਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਿਰ ਮੁਕੇਰੀਆਂ ਬਾਈ ਬੱਸ ਚਲੀ ਗਈ।
ਪਹਿਲਾਂ ਵੀ ਕਦੇ ਉੱਧਰ ਗਏ ਸੀ ਬੱਚੇ?
ਨਹੀਂ, ਇਹਨਾਂ ਵੱਲ ਪਹਿਲਾਂ ਕਦੇ ਉੱਧਰ ਨਹੀਂ ਗਏ, ਇਹਨਾਂ ਦੀ ਕੋਈ ਉੱਧਰ ਰਿਸ਼ਤੇਦਾਰੀ ਨਹੀਂ ਹੈਗੀ। ਇਹ ਤਾਂ ਸਿਰਫ ਆਪਣਾ ਸ਼ੌਕ ਪੂਰਾ ਕਰਨ ਲਈ ਕਿ ਆਪਾਂ ਘੁੰਮਣ ਜਾਣਾ ਹੈਗਾ, ਬੱਚੇ ਹੈਗੇ ਛੋਟੇ, ਇਸ ਕਰਕੇ ਜਿਹੜੇ ਹੈਗੇ ਆ ਉਸੇ ਵੇਵ ਦੇ ਵਿੱਚ ਆ ਕੇ ਚਲੇ ਗਏ ਆ, ਅਤੇ ਜਿਹੜਾ ਕਿ ਇਹਨਾਂ ਨੂੰ ਰਿਕਵਰ ਕਰਕੇ ਇਹਨਾਂ ਦੇ ਵਾਰਸਾਂ ਦੇ ਹੈਂਡਓਵਰ।